ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਜਿਵੇਂ ਤੁਸੀਂ ਦੇਖਦੇ ਹੋ, ਸਾਡੇ ਬਾਪੂ ਬਜ਼ੁਰਗਾਂ ਨੂੰ ਕੁੜਤੇ ਪਜਾਮੇ ਪਾਏ ਹੋਏ ਨੇ, ਅੱਧਿਆਂ ਦੇ ਕਾਫੀ ਕਲਰ ਦੇ ਪਾਏ ਨੇ, ਅੱਧਿਆਂ ਦੇ ਨੀਲੇ ਰੰਗ ਦੇ ਪਾਏ ਨੇ, ਬਲੂ ਕਲਰ ਦੇ ਪਾਏ ਨੇ। ਗਰਮੀਆਂ ਦਾ ਮੌਸਮ ਆ ਗਿਆ, ਹੁਣ ਗਰਮੀਆਂ ਵਾਲੇ ਕੁੜਤੇ ਪਜਾਮੇ ਸਮਾਉਣੇ ਆ ਜੀ ਅਸੀਂ। ਤੇ ਅਸੀਂ ਬੇਨਤੀ ਕਰਦੇ ਹਾਂ ਸੰਗਤ ਨੂੰ, ਪੰਜ ਸੌ ਕੁੜਤਾ ਪਜਾਮਾ ਕਾਫੀ ਕਲਰ ਦਾ ਸਮਾਉਣਾ ਇਦਾਂ ਦਾ ਇਸ ਕੱਪੜੇ ਦੇ ਵਿੱਚ, ਜਿਹੜਾ ਗਰਮੀਆਂ ਦੇ ਵਿੱਚ ਪਾਇਆ ਜਾ ਸਕੇ, ਪਤਲਾ। ਤੇ ਪੰਜ ਸੌ ਕੁੜਤਾ ਪਜਾਮਾ ਹੀ ਇਹ ਨੀਲੇ ਰੰਗ ਦੇ ਵਿੱਚ ਆ, ਜਿਹੜਾ ਗਰਮੀਆਂ 'ਚ ਪਾਇਆ ਜਾਵੇ, ਪਤਲਾ ਕੱਪੜਾ। ਕੱਪੜਾ ਅਸੀਂ ਪਸੰਦ ਕਰ ਲਿਆ, ਕੱਪੜਾ ਅਸੀਂ ਮੰਗਵਾ ਵੀ ਲਿਆ ਵਾ। ਧੰਨਵਾਦ ਆ ਅਜੀਤ ਸਿੰਘ ਬੱਟੂ ਆ ਵੀਰ ਸਾਡਾ ਜਲੰਧਰ ਤੋਂ, ਕਾਲਜੀਏਟ ਟੇਲਰ ਆ ਵੀਰਾ। ਉਹੀ ਕੁੜਤੇ ਪਜਾਮੇ ਪਿਛਲੇ ਸਾਲ ਵੀ, ਪਿਛਲੇ ਉਸ ਤੋਂ ਪਿਛਲੇ ਸਾਲ ਵੀ ਸਾਡੇ ਝੁੰਦਾ ਸਾਹਿਬ ਨੇ, ਜਿਹੜੇ ਪ੍ਰਚਾਰਕ ਨੇ, ਸਿੱਖ ਪ੍ਰਚਾਰਕ ਨੇ, ਉਹਨਾਂ ਦੀ ਮਿਹਨਤ ਦੇ ਨਾਲ, ਉਹਨਾਂ ਦੀ ਕਿਰਪਾ ਦੇ ਨਾਲ ਵੀਹ ਸੌ ਬਾਈ ਚ ਕੁੜਤੇ ਪਜਾਮੇ ਸਵਾ ਕੇ ਦਿੱਤੇ ਸੀ ਉਹਨਾਂ ਨੇ। ਉਸ ਤੋਂ ਬਾਅਦ ਫਿਰ ਪਿਛਲੇ ਸਾਲ ਵੀ ਅਸੀਂ ਅਜੀਤ ਸਿੰਘ ਬੱਟੂ ਜੀ ਨੂੰ ਬੇਨਤੀ ਕੀਤੀ, ਕੱਪੜਾ ਅਸੀਂ ਮੁੱਲ ਲੈ ਲਿਆ ਸੀ, ਸੰਗਤਾਂ ਨੇ ਉੱਥੇ ਪੈਸਾ ਭੇਜਤਾ ਸੀਗਾ ਤੇ ਸਿਲਾਈ ਦਾ ਪੈਸਾ ਉਹਨਾਂ ਨੇ ਕੋਈ ਨਹੀਂ ਸੀ ਲਿਆ ਸਾਤੋਂ। ਤੇ ਇਸ ਵਾਰ ਵੀ ਸਰਦੀਆਂ 'ਚ ਵੀ ਇਦਾਂ ਹੀ ਹੋਇਆ, ਸੰਗਤ ਵੱਲੋਂ ਉੱਥੇ ਕੱਪੜੇ ਦੇ ਸੇਵਾ ਭੇਜੀ ਗਈ ਤੇ ਸਿਲਾਈ ਉਹਨਾਂ ਨੇ ਸਾਤੋਂ ਨਹੀਂ ਲਈ। ਹੁਣ ਫੇਰ ਅਸੀਂ ਉਹਨਾਂ ਨਾਲ ਗੱਲ ਕੀਤੀ ਸੀ, ਅਸੀਂ ਗਰਮੀਆਂ ਵਾਲਾ ਕੱਪੜਾ ਮੰਗਾਇਆ, ਉਹਨਾਂ ਨੇ ਸੈਂਪਲ ਭੇਜੇ ਸੀ ਸਾਨੂੰ। ਸੈਂਪਲ ਅਸੀਂ ਪਵਾ ਕੇ ਦੇਖੇ ਪੰਜ ਛੇ ਬਜ਼ੁਰਗਾਂ ਦੇ, ਧਵਾ ਕੇ ਦੇਖੇ ਚਾਰ ਚਾਰ ਪੰਜ ਪੰਜ ਵਾਰੀ ਕੱਪੜਾ, ਕੋਈ ਬੁਰ ਤਾਂ ਨਹੀਂ ਆਉਂਦਾ, ਰੰਗ ਤਾਂ ਨਹੀਂ ਫੇਟ ਹੁੰਦਾ। ਕੱਪੜਾ ਪਾਸ ਹੋ ਚੁੱਕਿਆ ਵਾ। ਡੇਢ ਸੌ ਰੁਪਏ ਮੀਟਰ ਕੱਪੜਾ ਉਹਨਾਂ ਨੇ ਕਿਹਾ ਵਾ, ਸਵਾ ਜਿਹੜਾ ਆਪਣਾ ਵੱਡੇ ਪਨੇ ਦਾ ਹੁੰਦਾ ਵਾ, ਤੇ ਸਵਾ ਤਿੰਨ ਮੀਟਰ ਜਾਂ ਸਾਢੇ ਤਿੰਨ ਮੀਟਰ ਕੁੜਤੇ ਪਜਾਮੇ ਦਾ ਕੱਪੜਾ ਲੱਗਣਾ ਵਾ। ਜਿਹੜੇ ਬਾਪੂ ਬਜ਼ੁਰਗ ਸਾਡੇ ਥੋੜੇ ਜਿਹੇ ਕਮਜ਼ੋਰ ਆ, ਉਹਨਾਂ ਨੂੰ ਸਵਾ ਤਿੰਨ ਮੀਟਰ ਆ, ਜਿਹੜੇ ਥੋੜੇ ਜਿਹੇ ਖੁੱਲੇ ਡੁੱਲੇ ਸਰੀਰ ਵਾਲੇ ਆ, ਉਹਨਾਂ ਨੂੰ ਸਾਢੇ ਤਿੰਨ ਮੀਟਰ ਦਾ ਕੁੜਤਾ ਪਜਾਮਾ ਲੱਗਣਾ। ਤੇ ਕਰੀਬ ਪੰਜ ਸਾਢੇ ਪੰਜ ਸੌ ਦਾ ਕੁੜਤਾ ਪਜਾਮਾ ਬਣਦਾ ਇੱਕ ਬਾਪੂ ਬਜ਼ੁਰਗ ਦਾ। ਤੇ ਅਸੀਂ ਹਜ਼ਾਰ ਕੁੜਤਾ ਪਜਾਮਾ ਜਿਹੜਾ ਸਮਾਉਣਾ ਵਾ, ਉਹਦਾ ਕੱਪੜਾ ਸਾਢੇ ਸੱਤ ਹਜ਼ਾਰ, ਸਾਢੇ ਸਤਾਰਾਂ ਸੌ ਮੀਟਰ ਨੀਲੇ ਰੰਗ ਦਾ ਤੇ ਸਾਢੇ ਸਤਾਰਾਂ ਸੌ ਮੀਟਰ ਕੌਫੀ ਰੰਗ ਦਾ। ਇਹ ਕੁੜਤੇ ਪਜਾਮਿਆਂ ਦਾ ਕੱਪੜਾ ਅਸੀਂ ਆਰਡਰ ਕਰਤਾ ਜੀ ਉੱਥੇ ਕਾਲਜੀਏਟ ਟੇਲਰ ਜਲੰਧਰ। ਤੁਸੀਂ ਸਾਡੇ ਨਾਲ ਸੰਪਰਕ ਕਰਕੇ ਉਹਨਾਂ ਦਾ ਸੰਪਰਕ ਨੰਬਰ ਲੈ ਸਕਦੇ ਹੋ। ਉੱਥੇ ਕਾਲਜੀਏਟ ਟੇਲਰ ਦੇ ਦੁਕਾਨ ਤੇ ਜਾ ਕੇ ਸਿੱਧੀ ਕੁੜਤੇ ਪਜਾਮਿਆਂ ਦੀ ਸੇਵਾ ਪਹੁੰਚਦੀ ਕਰ ਸਕਦੇ ਹੋ। ਕਿਸੇ ਨੇ ਦਸ ਕੁੜਤੇ ਪਜਾਮਿਆਂ ਦੀ ਸੇਵਾ ਕਰਨੀ ਹੈ, ਕਿਸੇ ਨੇ ਵੀਹਾਂ ਦੀ, ਕਿਸੇ ਨੇ ਪੰਜਾਹਾਂ ਦੀ, ਕਿਸੇ ਨੇ ਸੌ ਦੀ। ਇੱਕ ਹਜ਼ਾਰ ਕੁੜਤਾ ਪਜਾਮਾ ਮੈਂ ਜਿਹੜਾ ਉਹ ਸਟਿਚ ਕਰਾਉਣਾ ਜੀ, ਉਹ ਸਿਲਾਈ ਕਰਾਉਣਾ ਵਾ, ਜਿਹਦੇ ਵਿੱਚ ਜਿਵੇਂ ਤੁਹਾਨੂੰ ਦੱਸਿਆ, ਸਾਢੇ ਸਤਾਰਾਂ ਸੌ ਮੀਟਰ ਕੁੜਤਾ ਪਜਾਮੇ ਦਾ ਕੱਪੜਾ ਨੀਲਾ ਤੇ ਸਾਢੇ ਸਤਾਰਾਂ ਸੌ ਕਾਫੀ ਕਲਰ ਦਾ। ਤੇ ਸਾਡੀ ਬੇਨਤੀ ਹੈ ਭੈਣਾਂ ਭਰਾਵਾਂ ਨੂੰ, ਉੱਥੇ ਤੁਸੀਂ ਜਦੋਂ ਕੱਪੜੇ ਦੇ ਪੈਸੇ ਪਹੁੰਚਦੇ ਕਰ ਦੋਗੇ, ਨੀਲਾ ਕੱਪੜਾ ਉਹਨਾਂ ਕੋਲੇ ਹੁਣ ਅਵੇਲੇਬਲ ਆ, ਉਹ ਹੁਣ ਨਾਲ ਦੀ ਨਾਲ ਸਟਿਚਿੰਗ ਕਰਨ ਲੱਗ ਜਾਣਗੇ। ਕਾਫੀ ਕੱਪੜਾ ਉਹਨਾਂ ਨੇ ਆਰਡਰ ਕਰਨਾ, ਉਹ ਆਰਡਰ ਤੇ ਆਉਣਾ ਵਾ ਤੇ ਉਹਦੀ ਪੇਮੈਂਟ ਉੱਥੇ ਜਮ੍ਹਾਂ ਹੋਣੀ ਆ, ਨੀਲੇ ਦੀ ਵੀ ਜਮ੍ਹਾਂ ਹੋਣੀ ਆ। ਤੇ ਜੇ ਕੋਈ ਵੀ ਭੈਣ ਭਰਾ ਇਹ ਸੇਵਾ ਕਰ ਸਕਦਾ, ਜ਼ਰੂਰ ਆਪਣਾ ਬਣਦਾ ਯੋਗਦਾਨ ਪਾਇਓ, ਤਾਂ ਜੋ ਗਰਮੀਆਂ ਵਾਲੇ ਜਿਹੜੇ ਕੁੜਤੇ ਪਜਾਮੇ ਆ ਉਹ ਛੇਤੀ ਛੇਤੀ ਬਣਾਏ ਜਾ ਸਕਣ, ਕੰਪਲੀਟ ਕੀਤੇ ਜਾ ਸਕਣ। ਅੱਗੇ ਵੀ ਹੁਣ ਤੱਕਰ ਸਾਡੇ ਪਰਿਵਾਰ ਦੇ ਮੈਂਬਰਾਂ ਦੇ ਸਿਰ ਦੇ ਉੱਤੇ ਕੱਪੜਾ, ਪੈਰਾਂ ਦੇ ਵਿੱਚ ਚੱਪਲ, ਸਰੀਰ ਦੇ ਤਨ ਢੱਕਣ ਨੂੰ ਕੱਪੜਾ, ਇਹ ਸਭ ਤੁਹਾਡੇ ਵੱਲੋਂ ਤੁਹਾਡੀਆਂ ਸੇਵਾਵਾਂ ਦੇ ਵਿੱਚੋਂ ਦਿੱਤਾ ਜਾਂਦਾ। ਚਾਹੇ ਉਹ ਕੇਸਰੀ ਰੰਗ ਦੀਆਂ ਦਸਤਾਰਾਂ ਹੋਣ, ਚਾਹੇ ਉਹ ਕੁੜਤੇ ਪਜਾਮੇ ਦਾ ਕੱਪੜਾ ਹੋਵੇ, ਚਾਹੇ ਉਹ ਲੋਅਰ ਟੀ-ਸ਼ਰਟਾਂ ਪਜਾਮੇ ਹੋਣ, ਹਰ ਇੱਕ ਤਰ੍ਹਾਂ ਦੀ ਸੇਵਾ, ਚਾਹੇ ਉਹ ਚੱਪਲਾਂ ਹੋਣ, ਚਾਹੇ ਉਹ you boot ਹੋਣ, ਬਿਸਤਰੇ ਹੋਣ, ਚਾਹੇ ਬਹੁਤ ਸਾਰੇ ਭੈਣ ਭਰਾ ਪੁਰਾਣੇ ਕੱਪੜੇ ਸਾਨੂੰ ਪਹੁੰਚਦੇ ਕਰਦੇ ਆ, ਹਰ ਇੱਕ ਚੀਜ਼ ਸਾਨੂੰ ਜ਼ਰੂਰਤ ਮੁਤਾਬਕ ਪਹੁੰਚਦੀ ਕਰਦੇ ਹੋ ਤੁਸੀਂ। ਤੇ ਇਸ ਵਾਰ ਕੁੜਤੇ ਪਜਾਮਿਆਂ ਦੇ ਕੱਪੜੇ ਵਿੱਚ ਵੀ ਸਾਡਾ ਯੋਗਦਾਨ ਦਿਓ। ਕਾਲਜੀਏ ਟੇਲਰ ਜਲੰਧਰ ਵਿਖੇ ਤੁਸੀਂ ਸਿੱਧੀ ਸੇਵਾ ਜਮ੍ਹਾਂ ਕਰਾ ਸਕਦੇ ਹੋ, ਤਾਂ ਜੋ ਸਾਡੇ ਪਰਿਵਾਰਕ ਮੈਂਬਰਾਂ ਦੇ ਕੁੜਤੇ ਪਜਾਮਿਆਂ ਦਾ ਕੱਪੜਾ ਜਿਹੜਾ ਉਹ ਸਾਡੇ ਕੋਲੇ ਜਲਦੀ ਜਲਦੀ ਪਹੁੰਚ ਸਕੇ ਤੇ ਫਿਰ ਅਸੀਂ ਉਹਨਾਂ ਦੀ ਸਿਲਾਈ ਕਰਾ ਸਕੀਏ। ਤੇ ਅਜੀਤ ਸਿੰਘ ਬੱਟੂ ਵੀਰ ਜੀ ਜਿਹੜੇ ਕਾਲਜੀਏ ਟੇਲਰ ਦੇ ਮਾਲਕ ਨੇ, ਉਹਨਾਂ ਦਾ ਅਸੀਂ ਧੰਨਵਾਦ ਵੀ ਕਰਦੇ ਹਾਂ। ਉਹ ਜਿਹੜੀ ਸਟਿਚਿੰਗ ਆ, ਸਿਲਾਈ ਹੈ ਕੁੜਤੇ ਪਜਾਮਿਆਂ ਦੀ, ਉਹ ਸੇਵਾ ਦੇ ਵਿੱਚ ਕਰਦੇ ਨੇ। ਉਹਨਾਂ ਨੇ ਸਾਤੋਂ ਇਹ ਸੇਵਾ ਲਈ ਹੋਈ ਆ। ਬਾਕੀ ਕਿਉਂਕਿ ਇੰਨੇ ਕੁੜਤੇ ਪਜਾਮੇ ਉਹ ਇਕੱਠੇ ਸਿਉਂ ਵੀ ਨਹੀਂ ਸਕਦੇ, ਅੱਧੇ ਕੁੜਤੇ ਪਜਾਮੇ ਅਸੀਂ ਬਾਹਰੋਂ ਸਿਲਾ ਲਈਦੇ ਆ, ਅੱਧੇ ਕੁੜਤੇ ਪਜਾਮੇ ਉਹ ਸਿਮਾ ਦਿੰਦੇ ਆ। ਸੰਤੋਸ਼, ਉਹ ਸੰਤੋਸ਼, ਇਧਰ ਹੁਣ ਤੁਸੀਂ ਦੇਖੋ ਜਿਵੇਂ ਸਲਾਦ ਵੰਡਿਆ ਜਾ ਰਿਹਾ। ਪਹਿਲਾਂ ਤਾਂ ਹਰ ਰੋਜ਼ ਸਵੇਰੇ ਇਹ ਖੀਰਾ ਇੱਧਰ ਲਿਆਇਓ ਕਾਕੇ। ਸਤਿ ਸ਼੍ਰੀ ਅਕਾਲ ਜੀ। ਖੀਰਾ ਵੰਡਿਆ ਜਾਂਦਾ ਹਰ ਰੋਜ਼ ਸਵੇਰੇ, ਇੱਕ ਇੱਕ ਪਲੇਟ ਖੀਰੇ ਦੀ ਸਵੇਰੇ ਸਵੇਰੇ ਸਲਾਦ ਦੀ ਦਿੱਤੀ ਜਾਂਦੀ ਆ। ਇਹ ਵੰਡਣ ਵਾਲੇ ਵੀਰ ਵੀ ਜਿਹੜੇ ਕਿਸੇ ਟਾਈਮ ਪੇਸ਼ੈਂਟ ਸੀ, ਵੀਰੇ ਦੇ ਪੱਟੀ ਹੁੰਦੀ ਆ ਹਜੇ ਵੀ, ਬਟਾਲੇ ਤੋਂ ਲੈ ਕੇ ਆਏ ਸੀਗੇ ਸਾਡੇ ਵੀਰ ਨੂੰ, ਸੰਨੂ ਨੂੰ। ਪੈਰ 'ਚ ਕੀੜੇ ਪਏ ਸੀ, ਇਕੱਲਾ ਹੀ ਪਿਆ ਸੀ ਘਰ 'ਚ। ਇਦਾਂ ਹੀ ਪੱਗਾਂ ਬੰਨੀਆਂ ਜਾ ਰਹੀਆਂ। ਇਹ ਵੀਰੇ ਨੂੰ ਵੀ ਬਹੁਤ ਮਾੜੀ ਹਾਲਤ 'ਚ ਲੈ ਕੇ ਆਏ ਸੀ। ਇਹ ਵੀਰਾ ਮਨਦੀਪ ਆ ਸਾਡਾ, ਤੇ ਇਹਨੂੰ ਅੰਬਾਲੇ ਤੋਂ ਲੈ ਕੇ ਆਏ ਸੀ ਵੀਰੇ ਨੂੰ। ਮਤਲਬ ਅੰਦਰ ਇੱਧਰ ਇਸ਼ਨਾਨ ਹੋ ਰਹੇ ਨੇ। ਹਰ ਰੋਜ਼ ਛੇ ਸੌ ਬੰਦੇ ਦਾ ਇਸ਼ਨਾਨ ਪਾਣੀ, ਛੇ ਸੌ ਬੰਦੇ ਦਾ ਲੀੜਾ ਕੱਪੜਾ ਧੋ ਕੇ ਉਹਨਾਂ ਨੂੰ ਮਿਲਣਾ, ਛੇ ਸੌ ਬੰਦੇ ਦੇ ਮਤਲਬ ਕੱਪੜੇ ਦੀ ਹਰ ਤਰੀਕੇ ਦੇ ਨਾਲ ਸਾਂਭ ਸੰਭਾਲ। ਪਹਿਲਾਂ ਪਹਿਲਾਂ ਅਸੀਂ ਧਿਆਨ ਨਹੀਂ ਸੀ ਦੇ ਪਾਉਂਦੇ ਹੁੰਦੇ, ਇੱਕ ਦੂਜੇ ਤੋਂ ਸਕਿਨ ਪ੍ਰੋਬਲਮ ਆ ਜਾਂਦੀ ਸੀ। ਹੁਣ ਅਸੀਂ ਬਾਈ ਨੇਮ ਹਰੇਕ ਬੰਦੇ ਦਾ ਕੁੜਤਾ ਪਜਾਮਾ, ਹਰੇਕ ਬੰਦੇ ਦਾ ਲੋਅਰ ਟੀ-ਸ਼ਰਟ ਆ ਜਿਹੜਾ ਉਹ ਬਾਈ ਨੇਮ, ਤੌਲੀਏ ਵੀ ਸਾਰੇ ਬਾਈ ਨੇਮ। ਫਿਰ ਆ ਲੋਅਰ ਟੀ-ਸ਼ਰਟਾਂ ਵਾ, ਆ ਦੇਖੋ ਇਹਦੇ ਵਿੱਚ ਲੋਅਰ ਆ ਤੇ ਲੋਅਰ ਦੇ ਵਿੱਚ ਹੀ ਉਹਦੀ ਟੀ-ਸ਼ਰਟ ਇਕੱਠੀ ਕਰਕੇ ਰੱਖੀ ਹੋਈ ਆ। ਹਰੇਕ ਬੰਦੇ ਦੀ ਬਾਈ ਨੇਮ ਇਕੱਠੀ ਕੀਤੀ ਪਈ ਆ ਚੀਜ਼। ਉਵੇਂ ਚੱਕ ਚੱਕ ਕੇ ਵਲੰਟੀਅਰਾਂ ਨੇ ਸਾਡਿਆਂ ਨੇ, ਆ ਦੇਖੋ ਜੋਧਾ ਸਿੰਘ, ਹਰੇਕ ਬੰਦੇ ਦਾ ਜਿਹੜਾ ਪ੍ਰੋਪਰ ਧਿਆਨ ਰੱਖਿਆ ਜਾਂਦਾ ਲੀੜੇ ਕੱਪੜੇ ਦਾ। ਤੇ ਵਲੰਟੀਅਰ ਜਿਹੜੇ ਸੇਵਾਦਾਰ ਨੇ ਸਾਡੇ, ਸੱਠ ਪਰਸੈਂਟ ਸੇਵਾਦਾਰ ਜਿਹੜੇ ਸੀਗੇ ਉਹ ਪੇਸ਼ੈਂਟ ਸੀ ਜਿਹੜੇ ਉਹ ਨੇ। ਪ੍ਰਭਜੋਤ ਵੀਰਾ ਸੇਵਾ ਕਰਾਈ ਜਾਂਦਾ, ਇੱਧਰ ਸੋਨੂ ਕਰਾਈ ਜਾਂਦਾ ਸੇਵਾ, ਉਹ ਪਿੱਛੇ ਸੋਨੂ ਕਰਾਈ ਜਾਂਦਾ, ਜੱਸਾ ਕਰਾਈ ਜਾਂਦਾ, ਇੱਧਰ ਸਾਡਾ ਆਪਣਾ ਦੁਰਲਭ, ਕੀ ਹਾਲ ਨੇ ਵੀਰੇ? ਹਨਾ, ਇਹ ਸਾਰੇ ਵੀਰ ਸਾਡੇ ਗੁਰੂ ਦੀ ਕਿਰਪਾ ਨਾਲ ਸੇਵਾ ਤੇ ਲਾਏ ਨੇ ਮਹਾਰਾਜ ਸੱਚੇ ਪਾਤਸ਼ਾਹ ਨੇ। ਹੁਣ ਜਿਵੇਂ ਜਿਵੇਂ ਬਾਪੂ ਬਜ਼ੁਰਗਾਂ ਦੇ ਇਸ਼ਨਾਨ ਹੋਈ ਜਾਂਦੇ ਨੇ, ਕੁੜਤੇ ਪਜਾਮੇ ਪਾਈ ਜਾਂਦੇ ਨੇ, ਉਹ ਬਾਹਰ ਜਾ ਕੇ ਪੱਗਾਂ ਇਸ਼ਨਾਨ ਕਰਨ ਤੋਂ ਬਾਅਦ ਬਣਾਈ ਜਾਂਦੇ ਨੇ, ਗੁਰੂ ਘਰ ਜਾਈ ਜਾਂਦੇ ਨੇ। ਆ ਜੱਗੀ ਖੜਾ ਸਾਡਾ, ਕਿਵੇਂ ਜੱਗੀ? ਸਤਿ ਸ੍ਰੀ ਅਕਾਲ। ਇਹ ਵੀਰਾ ਟੇਲਰ ਸੀ, ਬਹੁਤ ਵਧੀਆ ਟੇਲਰ ਆ ਤੇ ਠੀਕ ਨਹੀਂ ਸੀਗਾ, ਹੁਣ ਵੀਰੇ ਦਾ ਇਲਾਜ ਚੱਲਦਾ, ਇਹ ਵੀ ਠੀਕ ਆ ਬਾਈ, ਹੁਣ ਸੇਵਾ ਕਰਾਉਂਦਾ। ਲਾਲੀ ਸਾਡੇ ਨੂੰ ਤੁਸੀਂ ਜਾਣਦੇ ਹੋ ਸਾਰੇ। ਲਾਲੀ ਕਿਵੇਂ ਵੀਰੇ? ਤੇ ਉਧਰ ਤੇ ਕੰਨ ਦੁਖਦਾ? ਹਾਂ ਕੋਈ ਨਾ, ਈ ਐਨ ਟੀ ਵਾਲਿਆਂ ਨੂੰ ਚੈੱਕ ਕਰਾਓ ਕੰਨ ਇਹਦਾ, ਉਹ ਵੀਰੇ ਨੂੰ ਦਿਖਾ ਲੈ। ਦੇਖੋ ਇੱਧਰ ਸਾਰੇ, ਇਹ ਵੀਰਾ ਟੇਲਰ ਆ ਕਰਮਜੀਤ ਬਾਈ। ਸਤਿ ਸ਼੍ਰੀ ਅਕਾਲ ਕਰਮਜੀਤ ਬਾਈ, ਕਿਵੇਂ ਆ? ਠੀਕ ਆ ਬਾਈ, ਜਿਉਂਦਾ ਵਸਦਾ ਰਹੇ ਬਾਈ। ਉਹ ਨਾ ਭਾਈ ਨਾ। ਤੇ ਇਹ ਸੇਵਾਵਾਂ ਜਿਹੜੇ ਵੀਰ ਨਿਭਾ ਰਹੇ ਨੇ ਸਾਰੀਆਂ, ਇਹ ਗੁਰੂ ਦੀ ਕਿਰਪਾ। ਜਿਵੇਂ ਤੁਸੀਂ ਦੇਖਿਆ ਕਰਮਜੀਤ ਵੀਰਾ ਜਿਹਦੀ ਮੈਂ ਗੱਲ ਕਰਦਾ ਸੀ ਟੇਲਰ ਦੀ, ਉਹ ਵੀਰੇ ਨੂੰ ਉਹਦੇ ਘਰ ਦੇ ਇੱਥੇ ਬੰਨ੍ਹ ਕੇ ਲੈ ਕੇ ਆਏ ਸੀ ਸੰਗਲ ਨਾਲ, ਬਾਪੂ ਉੱਠ ਕੇ ਬੈਠੋ। ਤੇ ਅੱਜ ਉਹ ਵੀਰਾ ਟੇਲਰ ਆ, ਪੂਰੀ ਵਧੀਆ, ਹਰ ਰੋਜ਼ ਦੋ ਤਿੰਨ ਕੁੜਤੇ ਪਜਾਮੇ ਸਿਉਂ ਦਿੰਦਾ, ਰੋਜ਼ ਡੇਲੀ। ਇਦਾਂ ਹੀ ਇਹ ਬਾਈ ਸਾਨੂੰ ਮਿਲਿਆ ਸੀ, ਇਹਦਾ ਹਜੇ ਤੱਕ ਸਾਨੂੰ ਕੁਝ ਪਤਾ ਵੀ ਨਹੀਂ ਲੱਗਿਆ। ਇਹਦੀਆਂ ਦੋਨੇ ਬਾਹਾਂ ਕੱਟੀਆਂ ਹੋਈਆਂ ਵਾ ਹਨਾ, ਤੇ ਸੜਕ ਤੇ ਕਿਵੇਂ ਸਰਵਾਈਵ ਕਰਦਾ ਸੀ ਵਿਚਾਰਾ। ਐਡੀਆਂ ਐਡੀਆਂ ਦਾੜ੍ਹੀ, ਬੜੀਆਂ ਜਟਾਂ ਬੜੀਆਂ, ਸਿਰ 'ਚ ਵੀ, ਮੂੰਹ ਨਹੀਂ ਧੋ ਸਕਦਾ, ਰੋਟੀ ਨਹੀਂ ਖਾ ਸਕਦਾ। ਇਦਾਂ ਕੋਈ ਮੂਹਰੇ ਰੋਟੀ ਪਾ ਦਿੰਦਾ ਸੀ ਤੇ ਐ ਖਾ ਲੈਂਦਾ ਸੀ ਜਿਵੇਂ ਜਾਨਵਰ ਖਾਂਦੇ ਆ। ਤੇ ਇੱਕ ਇਹ ਵੀਰੇ ਨੂੰ ਗੁੱਜਰਾਂ ਦੇ ਬਾੜੇ ਤੋਂ ਛੁਡਾ ਕੇ ਲੈ ਕੇ ਆਏ ਸੀ ਬਾਈ। ਇੱਥੇ ਮੈਂ ਮੈਂਸ਼ਨ ਕਰ ਦਿੰਦਾ, ਉਹ ਗੁੱਜਰ ਜਿਹੜੇ ਬਾੜੇ ਬਣਾ ਕੇ ਖੇਤਾਂ 'ਚ ਰਹਿੰਦੇ ਨੇ, ਜਿਨ੍ਹਾਂ ਨੇ ਡੰਗਰ ਪਸ਼ੂ ਰੱਖੇ ਆ ਸੌ ਸੌ ਦੋ ਦੋ ਸੌ, ਜਿਹੜੇ ਜ਼ਬਰਦਸਤੀ ਇਦਾਂ ਦੇ ਬੰਦਿਆਂ ਤੋਂ ਕੁੱਟ ਕੇ ਕੰਮ ਕਰਾਉਂਦੇ ਆ, ਉਹ ਕਿਸੇ ਧਰਮ ਦੇ ਨਹੀਂ, ਉਹ ਕਿਸੇ ਜਾਤ ਦੇ ਨਹੀਂ ਹੁੰਦੇ। ਉਹ ਬੰਦਿਆਂ ਦੀ ਮੰਨ ਲਓ ਜ਼ਿਆਦਤੀ ਦਾ ਸ਼ਿਕਾਰ ਹੋਇਆ ਬੱਚਾ। ਇਹ ਆਪਣਾ ਐਡਰੈਸ ਦੱਸਦਾ, ਆਪਣਾ ਨਾਮ ਦੱਸਦਾ ਇਹ ਪੋਲਟੀ, ਆਪਣੀ ਮਾਂ ਦਾ ਨਾਮ ਦੱਸਦਾ ਸ਼ਕਤੀ ਕੁਮਾਰੀ, ਆਪਣੇ ਬਾਪ ਦਾ ਨਾਮ ਦੱਸਦਾ ਇਹ ਸੁਨੀਲ ਸੁਨੀਲ ਕੁਮਾਰ ਤੇ ਪਿੰਡ ਦੱਸਦਾ ਇਹ ਆਪਦਾ ਬਾਗਲਪੁਰ, ਯੂਪੀ ਦਾ ਰਹਿਣ ਵਾਲਾ ਵਾ। ਇੱਕ ਭਰਾ ਦੱਸਦਾ, ਤਿੰਨ ਭੈਣਾਂ ਦੱਸਦਾ। ਪੁਲਿਸ ਥਾਣਾ ਇਹ ਬਾਗਲਪੁਰ ਦੱਸਦਾ ਯੂਪੀ ਦੇ ਵਿੱਚ। ਤੇ ਇਹ कहाँ पे थे तू?
ओके।
नहीं, इधर कहाँ काम करते थे?
खाली गोबर उठाइए, खाना ना दइए।
खाना नहीं देता था?
ना।
गोबर उठाते थे?
हाँ।
सारा दिन गोबर उठाते?
हाँ।
मारते पीटते भी थे?
खूब मारे।
क्या नाम था मालिक का?
मुंशी।
ਮੁੰਸ਼ੀ ਖਾਨ।
हाँ।
ਮੁੰਸ਼ੀ ਖਾਨ ਸੀ ਉਹਦਾ ਨਾਂ। ਦੇਖੋ, ਐਸੇ ਬੰਦੇ, ਘਟੀਆ ਬੰਦੇ, ਗਰੀਬ ਦਾ ਬੱਚਾ ਪਤਾ ਨਹੀਂ ਕਿੱਥੋਂ ਚੱਕ ਕੇ ਲਿਆਏ ਆ। कहाँ से लेके आए थे तुम? उनके पास कैसे गया?
और स्टेशन से।
स्टेशन से ले गया?
हाँ।
क्या बोला तेरे को?
मैं कहता तो चल सात सौ।
सात सौ रुपया दूंगा?
हाँ।
ਸੱਤ ਸੌ ਰੁਪਇਆ ਦਊਂਗਾ ਕਹਿੰਦਾ ਚੱਲ, ਤੇ ਉੱਥੇ ਜਾ ਕੇ ਕੁੱਟ ਕੁੱਟੇ ਤੋਂ ਗੋਹਾ ਚਕਾਉਣ ਲਾ ਲਿਆ ਇਹਨੂੰ ਵਿਚਾਰੇ ਨੂੰ। ਇਹੋ ਜਿਹੇ ਘਟੀਆ ਬੰਦੇ ਸਾਡੇ ਸਮਾਜ ਦੇ ਵਿੱਚ ਰਹਿੰਦੇ ਨੇ। ਚਲੋ ਮਹਾਰਾਜ ਦੇਖਦੇ ਨੇ, ਅੱਲਾ ਉਹ ਰਾਮ ਉਹ ਵਾਹਿਗੁਰੂ ਉਹ ਭਗਵਾਨ ਸਭ ਦੇਖ ਰਹੇ ਨੇ। ਤੇ ਇਸ ਬੱਚੇ ਲਈ ਵੀਡੀਓ ਵੀ ਸ਼ੇਅਰ ਕਰਿਓ ਤੇ ਧੰਨਵਾਦ। ਕੁੜਤੇ ਪਜਾਮਿਆਂ ਦੀ ਸੇਵਾ ਵਾਸਤੇ ਸਾਡੇ ਨਾਲ ਸਾਡੇ ਨੰਬਰ ਜ਼ੀਰੋ ਇੱਕ ਸੌ ਇਕਾਹਠ ਬਵੰਜਾ ਜ਼ੀਰੋ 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 ਇਕਹੱਤਰ, ਇਹ ਨੰਬਰ ਤੇ ਸੰਪਰਕ ਕਰਿਓ ਤੁਸੀਂ ਤੇ ਅਸੀਂ ਤੁਹਾਨੂੰ ਜਾਣਕਾਰੀ ਦੇ ਦਾਂਗੇ ਕਿੱਥੇ ਸੇਵਾ ਜਮ੍ਹਾਂ ਕਰਾਉਣੀ ਹੈ, ਕਿਵੇਂ ਕਰਾਉਣੀ ਹੈ। ਇੱਕ ਹੋਰ ਬੇਨਤੀ ਵੀ ਆ, ਸਾਡੇ ਨਾਲ ਤੁਸੀਂ ਵੱਧ ਤੋਂ ਵੱਧ ਗਿਣਤੀ 'ਚ ਮੈਂਬਰ ਜੁੜੋ ਐਜ ਏ ਸੇਵਾਦਾਰ। ਤੁਸੀਂ ਸਾਨੂੰ ਆਪਣਾ ਆਧਾਰ ਕਾਰਡ ਤੇ ਪੈਨ ਕਾਰਡ WhatsApp ਕਰ ਦਿਓ, ਅਸੀਂ ਤੁਹਾਨੂੰ ਐਜ ਏ ਸੇਵਾਦਾਰ ਰਜਿਸਟਰਡ ਕਰ ਲਾਂਗੇ। ਫਿਰ ਤੁਸੀਂ ਸਿੱਧੀ ਅਕਾਊਂਟ ਰਾਹੀਂ ਵੀ ਸੇਵਾ ਕਰ ਸਕਦੇ ਹੋ, ਕਿਉਂਕਿ ਕੁਝ ਜਿਵੇਂ ਹੁਣ ਕੁੜਤੇ ਪਜਾਮੇ ਲੈਣੇ ਆ, ਕੱਪੜਾ ਲੈਣਾ, ਤੇ ਕੁਝ ਤਾਂ ਕੱਪੜਾ ਸੰਗਤ ਨੇ ਲੈ ਦੇਣਾ, ਕੁਝ ਕੱਪੜਾ ਸਾਨੂੰ ਜਿਵੇਂ ਸ- ਇੱਥੇ ਸੁਪਨਿਆਂ ਦੇ ਘਰ ਦੇ ਜਿਹੜੇ ਖਰਚੇ ਆ ਉਹ ਸਾਰੇ ਪੱਕ- ਜਿਵੇਂ ਪੱਕੇ ਪੈਸਿਆਂ 'ਚ ਕਹਿੰਦੇ, ਜਿਵੇਂ ਚੈੱਕ ਰਾਹੀਂ ਸੇਵਾ ਦੇਣੀ ਪੈਂਦੀ ਆ। ਮੰਨ ਲਓ ਉਹਨਾਂ ਨੂੰ ਵੀ ਜਿੱਦਾਂ ਤੋਂ ਅਸੀਂ ਖਰੀਦਦੇ ਆ, ਉਹ ਵੀ ਪੱਕੇ ਬਿੱਲ ਤੇ ਦਿੰਦੇ ਨੇ ਕੱਪੜਾ ਮੰਗਾ ਕੇ ਫਿਰ ਉਹ। ਤੇ ਇਸ ਕਰਕੇ ਜੇ ਭੈਣ ਭਰਾ ਕੋਈ ਮੈਂਬਰ ਬਣਨ, ਅਕਾਊਂਟ ਰਾਹੀਂ ਤੁਸੀਂ ਕੁੜਤੇ ਪਜਾਮੇ ਦੀ ਸੇਵਾ ਕਰੋ, ਤਾਂ ਅਸੀਂ ਉੱਥੋਂ ਬਾਏ ਚੈੱਕ ਵੀ ਕੁੜਤਾ ਪਜਾਮੇ ਦਾ ਕੱਪੜਾ ਲੈ ਸਕਦੇ ਹਾਂ। ਤੇ ਗੁਰੂ ਘਰ ਦੇ ਵਿੱਚ ਇਸ ਟਾਈਮ ਕੀਰਤਨ ਹੋ ਰਿਹਾ। ਜਿਹੜੇ ਵੀ ਵੀਰ ਸਾਡੇ ਅੰਦਰ ਜਾਂਦੇ ਨੇ, ਉਹਨਾਂ ਦੇ ਸਿਰ ਤੇ ਪਰਨੇ ਬੰਨੇ ਜਾਂਦੇ ਆ। ਹੁਣ ਜਿਵੇਂ ਜਿਵੇਂ ਇਸ਼ਨਾਨ ਹੋਈ ਜਾਂਦੇ ਨੇ, ਸਾਰੇ ਗੁਰੂ ਘਰ ਦੇ ਵਿੱਚ ਜਾ ਕੇ ਬੈਠ ਰਹੇ ਨੇ ਵੀਰ। ਤੇ ਹੁਣ ਤੁਹਾਡਾ ਬਹੁਤ ਬਹੁਤ ਧੰਨਵਾਦ ਆ ਸਾਰਿਆਂ ਦਾ ਜਿਹੜੇ ਸਾਡੇ ਨਾਲ ਭੈਣ ਭਰਾ ਜੁੜੇ ਹੋਏ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।